ਰਾਈਟ?
ਹਾਂ, ਮੈਂ ਵੀ ਮੈਂ ਕਿਹਾ ਇੱਕ ਗੱਲ ਮੈਂ ਤੁਹਾਨੂੰ ਐਡ ਕਰਨੀ ਸੀ, ਜਿਹੜੀ ਆਪਾਂ ਨਾ ਕਿਤੇ ਵੀ ਅਸੀਂ ਆਪਣੇ ਲਈ ਟਾਈਮ ਨਹੀਂ ਕੱਢਦੇ, ਹਨਾ?
ਸੋ ਜੀ ਜੀ ਜੀ।
ਅਹ ਆਮ ਕਰਕੇ ਨਾ ਸਪੈਸ਼ਲੀ ਆਪਣੀ Punjabi Community ਚ ਆਪਾਂ ਦੇਖਿਆ ਵੀ <clears throat> ਅਸੀਂ ਬਿਜ਼ਨਸ ਹੋ ਗਈ ਜਾਂ ਜੌਬ ਹੋ ਗਈ, ਉਹਦੇ ਪਿੱਛੇ ਇੰਨਾ ਦੌੜਦੇ ਰਹਿੰਦੇ ਆ ਵੀ ਕੋਈ ਗੱਲ ਨਹੀਂ, ਪਹਿਲਾਂ ਅਸੀਂ ਇਹ ਸਾਰਾ ਕੰਮ ਕਰ ਲਈਏ, ਬਾਅਦ ਚ ਹੀ ਬੈਠਾਂਗੇ, ਹਨਾ?
ਹਾਂਜੀ ਹਾਂਜੀ
ਜਾਂ ਵੀ ਜੇ ਜੇ ਮੈਂ ਇੱਥੋਂ ਚਲਾ ਗਿਆ ਤੇ ਮੇਰਾ ਬਿਜ਼ਨਸ ਤਾਂ ਠੱਪ ਹੋ ਜਾਣਾ। ਮੈਂ ਤੁਹਾਨੂੰ ਛੋਟੀ ਗੱਲ ਦੱਸਦਾ ਨਾ, ਮੈਂ ਸਵਿਟਜ਼ਰਲੈਂਡ ਗਿਆ ਤੇ ਉੱਥੇ ਨਾ ਜਿਵੇਂ ਇੱਕ ਆਈਸਕ੍ਰੀਮ ਦੀ ਸ਼ਾਪ ਬਹੁਤ ਹੀ ਮਸ਼ਹੂਰ ਸੀ, ਤੇ ਉਹ ਜਦੋਂ ਇੱਕ ਦਿਨ ਗਏ ਵੀ ਤੇ ਉੱਥੇ ਲੌਕ ਲੱਗਿਆ ਹੋਇਆ।
ਜੀ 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 ਜੀ
ਅਹ ਸੋ ਅਸੀਂ ਦੇਖੀ ਵੀ ਇੰਨੀ ਚਲਦੀ ਸ਼ਾਪ ਆ ਤੇ ਇਹ ਬੰਦ ਕਿਵੇਂ ਹੋ ਗਈ, ਹਨਾ?
ਜੀ।
ਤੇ ਬਾਹਰ ਉਹਨਾਂ ਨੇ ਉਹਦੇ ਨਾਲ ਇੱਕ ਜੋ ਨੇੜੇ ਜਾ ਕੇ ਦੇਖਿਆ ਤੇ ਉਹਦੇ ਬਾਹਰ ਇੱਕ ਛੋਟੀ ਜਿਹੀ ਉਹਨਾਂ ਨੇ ਗੱਤੇ ਦੇ ਉੱਤੇ ਲਿਖ ਕੇ ਕੁਝ ਪਲੇਟ ਲਟਕਾਈ ਕਿ "We are gone for thirty days vacation ਤੇ ਵਾਪਸ ਆ ਕੇ ਚਲਾਵਾਂਗੇ", ਹੈਨਾ?
ਜੀ
ਜਿਹੜੀ ਇਹ ਚੀਜ਼ ਸੀ ਕਿ ਇੱਕ ਹੁੰਦਾ ਕਿ ਨਹੀਂ, ਅਸੀਂ ਆਪਣੇ ਲਈ ਟਾਈਮ ਕੱਢਣਾ, ਬਿਜ਼ਨਸ ਚੱਲਦੇ ਰਹਿੰਦੇ ਆ, ਤੁਹਾਡੀ ਜੌਬ ਵੀ ਚੱਲਦੀ ਰਹਿੰਦੀ ਆ, ਆਪਣੇ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਆ।
ਜੀ ਜੀ
ਤੇ ਇਹ ਜਸਟ ਹਨਾ, ਬੜੀ ਆਪਾਂ ਯੂਰਪ ਦੇ ਵਿੱਚ ਜਾਂ ਕਈ ਹੋਰ ਕੰਟਰੀਜ਼ ਦੇਖੋ, ਇਸ ਚੀਜ਼ ਤੇ ਬੜੀ ਪਹਿਲ ਦਿੱਤੀ ਜਾਂਦੀ ਆ।
ਜੀ ਜੀ। ਇਹ ਥੋੜਾ ਵੈਸਟ ਦਾ ਇਫੈਕਟ ਹੈਗਾ ਭਾਜੀ, ਥੋੜਾ ਜਿਹਾ ਇਹਨੂੰ ਮੈਂ ਜ਼ਰੂਰ ਕਹਾਂਗਾ, ਕੁਝ ਨਾ ਇਹ ਆਪਾਂ ਨੂੰ ਆਪਣੀ ਕੰਡੀਸ਼ਨਿੰਗ ਇਦਾਂ ਦੀ ਹੋ ਜਾਂਦੀ ਹੈ, ਆਪਾਂ ਨੂੰ ਬਹੁਤ ਔਖਾ ਲੱਗਦਾ ਉਹਦੇ ਚੋਂ ਨਿਕਲਣਾ।
ਹੂੰ
ਪਰ ਤੁਸੀਂ ਬਲੀਵ ਕਰਿਓ, ਮੈਂ ਆਪਣੇ ਐਕਸਪੀਰੀਅੰਸ ਤੇ ਇੰਨਾ ਕਹਿ ਸਕਦਾ ਵੀ ਜਦੋਂ ਤੁਸੀਂ ਕੱਢਦੇ ਹੋ ਨਾ ਆਪਣੇ ਲਈ ਟਾਈਮ, ਤਾਂ ਉਸ ਤੋਂ ਬਾਅਦ ਜੋ ਤੁਹਾਡੀ ਰਿਅਲਾਈਜੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਤੁਹਾਡੀ ਲਾਈਫ ਸੌਖੀ ਵੀ ਹੋ ਜਾਂਦੀ, ਕੁਝ ਤੁਹਾਨੂੰ ਸੋਚਣ ਦਾ ਮੌਕਾ ਮਿਲਦਾ, ਰਾਈਟ?
ਹੂੰ
ਸੋ ਜਿੰਨਾ ਚਿਰ ਤੁਸੀਂ ਉਹ ਸਿਸਟਮ ਦੇ ਵਿੱਚ ਹੈਗੇ ਹੋ, ਚਾਹੇ ਉਹ ਤੁਹਾਡਾ ਰੋਜ਼ ਦਾ ਉੱਠ ਕੇ ਕੰਮ ਤੇ ਜਾਣਾ, ਤੁਹਾਡੀ ਫੈਮਿਲੀ ਨਾਲ ਵਿਚਰਨਾ, ਸੋ ਸੋ ਸਾਰੀਆਂ ਚੀਜ਼ਾਂ ਰਿਪੀਟ ਤੇ ਚੱਲਦੀਆਂ ਹੁੰਦੀਆਂ। ਜਦੋਂ ਥੋੜੇ ਦਿਨ ਲਈ ਤੁਸੀਂ ਪਾਸੇ ਹੋਏ ਨੇ, ਤੁਹਾਡੇ ਪਿਆਰ ਤੁਹਾਡੇ ਪਰਿਵਾਰ ਦੇ ਨਾਲ ਵੀ ਤੁਹਾਡਾ ਪਿਆਰ ਵੱਧ ਜਾਂਦਾ ਹੈ, ਮੈਂ ਤੁਹਾਨੂੰ ਹੰਡਰਡ ਪਰਸੈਂਟ ਕਹਿੰਦਾ।
ਹੂੰ